ਜਜ਼ਬਾਤੀ ਜ਼ਿੰਦਗੀ ਸਟੋਰੀਜ਼ 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ Dr. Iqbal Singh Sakrodi ਜੀ ਦੀ ਲਿਖੀ ਹੋਈ ਕਹਾਣੀ ਨਾਨਕਿਆਂ ਦਾ ਮੋਹ ਲੈ ਕੇ। ਉਮੀਦ ਕਰਦੀ ਹਾਂ ਤੁਸੀਂ ਪਸੰਦ ਜ਼ਰੂਰ ਕਰੋਗੇ। ਸਕੂਲ ਪੜ੍ਹਦਿਆਂ ਇਸ਼ਾਂਤ ਨੂੰ ਗਰਮੀ ਸਰਦੀ ਦੀਆਂ ਛੁੱਟੀਆਂ ਹੁੰਦੀਆਂ, ਉਹ ਆਪਣੇ ਨਾਨਕੇ ਪਿੰਡ ਜਰਗ ਜ਼ਰੂਰ ਜਾਂਦਾ, ਜਿੱਥੇ ਉਸਦੇ ਨਾਨਾ ਦਇਆ ਸਿੰਘ, ਨਾਨੀ ਬਚਨ ਕੌਰ, ਮਾਮੇ ਰਾਮ ਸਿੰਘ, ਜੋਗਿੰਦਰ ਸਿੰਘ ਤੇ ਇੰਦਰ ਸਿੰਘ ਉਸ ਨੂੰ ਹੱਥਾਂ ਤੇ ਚੁੱਕ ਲੈਂਦੇ। ਉਸਦੇ ਆਏ ਤੋਂ ਆਥਣ ਵੇਲੇ ਨਾਨੀ ਘਰ ਵਿੱਚ ਖੀਰ, ਕੜਾਹ, ਸੇਵੀਆਂ, ਮਿੱਠੇ ਚੌਲ ਆਦਿ ਕੁਝ ਨਾ ਕੁਝ ਜ਼ਰੂਰ ਬਣਾਉਂਦੀ। ਵੱਡਾ ਮਾਮਾ ਰਾਮ ਤਾਂ ਉਸ ਨੂੰ ਮੋਢਿਆਂ ਤੇ ਬਿਠਾ ਕੇ ਖੇਤ ਲੈ ਜਾਂਦਾ। ਖੇਤ ਵਿੱਚ ਉਹ ਮਾਮੇ ਦੇ ਮੁੰਡਿਆਂ ਲਾਲਾ ਸਿੰਘ ਤੇ ਮੇਵਾ ਸਿੰਘ ਨਾਲ ਰਲ ਕੇ ਬਹੁਤ ਖਰਮਸਤੀ ਕਰਦੇ। ਗਰਮੀਆਂ ਦੇ ਦਿਨਾਂ ਵਿੱਚ ਉਹ ਖਰਬੂਜੇ, ਫੁੱਟਾਂ, ਕੱਕੜੀਆਂ ਤੇ ਖੀਰੇ ਤੋੜ-ਤੋੜ ਖਾਂਦੇ। ਜਦੋਂ ਬਹੁਤੀ ਗਰਮੀ ਲੱਗਦੀ ਤਾਂ ਟਿਊਬਵੈੱਲ ਅੱਗੇ ਬਣੇ ਚੁਬੱਚੇ ਵਿੱਚ ਵੜ ਕੇ ਠੰਡੇ ਪਾਣੀ ਵਿੱਚ ਨਹਾਉਂਦੇ ਰਹਿੰਦੇ। ਪਿੰਡ ਵਿੱਚ ਜਦੋਂ ਵੀ ਕੋਈ ਕੁਲਫੀ ਵਾਲਾ ਆਉਂਦਾ ਤਾਂ ਤਿੰਨਾਂ ਭਰਾਵਾਂ ਨੇ ਕੁਲਫੀ ਲੈ ਕੇ ਉਸ ਨੂੰ ਚਟਕਾਰੇ ਲੈ ਲੈ ਖਾਣਾ। ਸਰਦੀਆਂ ਵਿੱਚ ਗਾਜਰਾਂ, ਮੂਲੀਆਂ, ਸ਼ਲਗਮ ਪੱਟ ਕੇ ਖਾਣ ਨਾਲ ਉਹਨਾਂ ਨੂੰ ਬਹੁਤ ਸਵਾਦ ਆਉਂਦਾ। ਕਈ ਵਾਰੀ ਮਾਮਾ ਰਾਮ ਸਿੰਘ ਉਹਨਾਂ ਨੂੰ ਹੋਲਾਂ ਭੁੰਨ ਦਿੰਦਾ। ਉਹ ਹੌਲੀ-ਹੌਲੀ ਟਾਟਾਂ ਵਿੱਚੋਂ ਦਾਣੇ ਕੱਢ-ਕੱਢ ਖਾਂਦੇ ਰਹਿੰਦੇ। ਹੋਲਾਂ ਖਾਣ ਨਾਲ ਉਹਨਾਂ ਦੇ ਹੱਥਾਂ, ਬੁੱਲ੍ਹਾਂ, ਗੱਲ੍ਹਾਂ ਤੇ ਕਾਲਸ ਲੱਗ ਜਾਂਦੀ। ਉਹ ਚੁਬੱਚੇ ਵਿੱਚੋਂ ਪਾਣੀ ਲੈ ਕੇ ਮਲ-ਮਲ ਕੇ ਧੋਂਦੇ ਰਹਿੰਦੇ। ਇੱਖ ਵਿੱਚੋਂ ਗੰਨੇ ਪੱਟ ਕੇ ਚੂਪਣਾ ਉਹਨਾਂ ਦਾ ਨਿੱਤ ਦਾ ਸ਼ੁਗਲ ਸੀ। ਜੇ ਕਿਤੇ ਠੰਡ ਬਹੁਤ ਜ਼ਿਆਦਾ ਹੋਣੀ ਤਾਂ ਮਾਮਾ ਰਾਮ ਗੰਨਿਆਂ ਨੂੰ ਧੂਣੀ ਤੇ ਸੇਕ ਦਿੰਦਾ। ਇਉਂ ਨਿੱਘੇ ਨਿੱਘੇ ਗੰਨੇ ਚੂਪਣ ਨਾਲ ਉਹਨਾਂ ਦੀ ਠੰਡ ਲਹਿ ਜਾਂਦੀ। ਇਸ ਪ੍ਰਕਾਰ ਮੌਜ ਮਸਤੀ ਕਰਦਿਆਂ ਇਸ਼ਾਂਤ ਨੂੰ ਪਤਾ ਹੀ ਨਾ ਲੱਗਦਾ ਕਿ ਉਸ ਦੀਆਂ ਛੁੱਟੀਆਂ ਕਦੋਂ ਮੁੱਕ ਗਈਆਂ। ਉਹ ਪੜ੍ਹ ਲਿਖ ਕੇ ਕਾਲਜ ਵਿੱਚ ਪ੍ਰੋਫੈਸਰ ਲੱਗ ਗਿਆ ਸੀ। ਇੱਕ ਬੀਐਸਸੀ ਬੀਐਡ ਪਾਸ ਪੜ੍ਹੀ ਲਿਖੀ ਮਾਸਟਰਨੀ ਲੱਗੀ ਕੁੜੀ ਸੁਖਨਾਜ ਕੌਰ ਨਾਲ ਉਸ ਦਾ ਵਿਆਹ ਹੋ ਗਿਆ। ਕੁਦਰਤ ਨੇ ਵਿਆਹ ਤੋਂ ਪੂਰੇ ਇੱਕ ਸਾਲ ਬਾਅਦ ਉਹਨਾਂ ਨੂੰ ਭੁਜੰਗੀ ਦੀ ਦਾਤ ਬਖਸ਼ੀ। ਉਹ ਹਰ ਸਾਲ ਆਪਣੀ ਵਿਆਹ ਦੀ ਵਰ੍ਹੇਗੰਢ ਤੇ ਪੁੱਤਰ ਦਾ ਜਨਮ ਦਿਨ ਇੱਕੋ ਦਿਨ ਦੋ ਅਗਸਤ ਨੂੰ ਮਨਾਉਂਦੇ ਰਹੇ। ਇਸ ਲੰਮੇ ਅਰਸੇ ਦੌਰਾਨ ਇਸ਼ਾਂਤ ਆਪਣੀ ਪਤਨੀ ਤੇ ਪੁੱਤਰ ਨੂੰ ਨਾਲ ਲੈ ਕੇ ਆਪਣੇ ਨਾਨਕੇ ਪਿੰਡ ਜਰਗ ਲਗਾਤਾਰ ਜਾਂਦਾ ਰਿਹਾ। ਜਰਗ ਦੇ ਮੇਲੇ ਤੇ ਤਾਂ ਉਹਨਾਂ ਹਰ ਸਾਲ ਜਾਣਾ ਹੀ ਹੁੰਦਾ ਸੀ। ਨਾਨਕੇ ਘਰ ਤੋਂ ਮਾਮੇ ਮਾਮੀਆਂ ਤੇ ਉਹਨਾਂ ਦੇ ਬੱਚੇ ਵੀ ਅਕਸਰ ਉਸ ਦੇ ਘਰ ਸੁਨਾਮ ਆਉਂਦੇ ਰਹਿੰਦੇ। ਜੂਨ ਦਾ ਪਹਿਲਾ ਪੰਦਰਵਾੜਾ ਲੰਘ ਚੁੱਕਾ ਸੀ। ਅੱਤ ਦੀ ਗਰਮੀ ਨੇ ਪੂਰੇ ਉੱਤਰੀ ਭਾਰਤ ਨੂੰ ਭੱਠ ਵਾਂਗ ਤਪਾਇਆ ਹੋਇਆ ਸੀ। ਮੌਸਮ ਵਿਭਾਗ ਵਾਲੇ ਰੋਜ਼ਾਨਾ ਜਾਣਕਾਰੀ ਦਿੰਦੇ ਸਨ। ਇਸ ਸਾਲ ਮੌਨਸੂਨ ਪੌਣਾਂ ਦਾ ਦਬਾਅ ਕਾਫੀ ਘੱਟ ਰਹੇਗਾ। ਉਹ ਵੀ ਕਾਫੀ ਪਛੜ ਕੇ ਆਉਣਗੀਆਂ। ਇੱਕ ਦਿਨ ਸ਼ਾਮ ਦਾ ਭੋਜਨ ਕਰਕੇ ਪ੍ਰੋਫੈਸਰ ਤੇ ਸੁਖਨਾਜ ਘਰ ਦੇ ਵਿਹੜੇ ਵਿੱਚ ਬਣੇ ਲਾਅਨ ਵਿੱਚ ਟਹਿਲ ਰਹੇ ਸਨ। ਉਸ ਦੇ ਮੋਬਾਈਲ ਫੋਨ ਦੀ ਘੰਟੀ ਵੱਜੀ। ਜਿਉਂ ਹੀ ਉਸਨੇ ਹੈਲੋ ਕਿਹਾ ਤਾਂ ਦੂਜੇ ਪਾਸੇ ਤੋਂ ਉਸਦੇ ਮਾਮੇ ਦੀ ਆਵਾਜ਼ ਸੁਣਾਈ ਦਿੱਤੀ, ਭਾਈ ਇਸ਼ਾਂਤ ਸਿੰਘ, ਮੈਂ ਜਰਗ ਤੋਂ ਤੇਰਾ ਮਾਮਾ ਰਾਮ ਸਿੰਘ ਬੋਲਦਾ। ਤੈਨੂੰ ਤਾਂ ਪਤਾ ਹੀ ਹੈ ਕਿ ਮੇਰਾ ਇੱਕੋ ਇੱਕ ਪੋਤਾ, ਉਹਦੇ ਸਕੂਲੋਂ ਨਿੱਤ ਨਵੇਂ ਉਲਾਂਭੇ ਆਉਂਦੇ ਨੇ। ਉਹਦੀ ਸੰਗਤ ਵੀ ਚੰਗੇ ਮੁੰਡਿਆਂ ਨਾਲ ਨਹੀਂ ਆ। ਉਹ ਚੱਜ ਨਾਲ ਪੜ੍ਹਦਾ ਵੀ ਨਹੀਂ, ਆਪਣੇ ਪਿਓ ਨਾਲ ਖੇਤੀ ਦੇ ਕੰਮ ਵਿੱਚ ਹੱਥ ਵੀ ਨਹੀਂ ਵਟਾਉਂਦਾ। ਮੈਨੂੰ ਲੱਗਦਾ ਕਿ ਉਹ ਸਾਡੇ ਤੋਂ ਚੋਰੀ ਛਪੋਰੀ ਮਾੜਾ ਮੋਟਾ ਨਸ਼ਾ ਵੀ ਕਰਨ ਲੱਗ ਪਿਆ। ਭਾਈ, ਅਸੀਂ ਤਾਂ ਦੁਖੀ ਹੋਏ ਪਏ ਹਾਂ ਉਹ ਤੋਂ। ਤੂੰ ਹੀ ਕਰ ਕੋਈ ਹੀਲਾ, ਸਮਝਾ ਉਸ ਨੂੰ।
ਕੋਈ ਨਾ ਮਾਮਾ ਜੀ, ਤੁਸੀਂ ਕੋਈ ਫਿਕਰ ਨਾ ਕਰੋ, ਇਹ ਹੁਣ ਮੇਰੇ ਤੇ ਛੱਡ ਦਿਓ। ਪਰਸੋਂ ਐਤਵਾਰ ਆ, ਮੈਂ ਪਿੰਡ ਆਉਣਾ ਤੁਹਾਡੇ ਕੋਲ, ਬਹਿ ਕੇ ਸਾਰੀ ਗੱਲ ਕਰਦੇ ਆਂ, ਪ੍ਰੋਫੈਸਰ ਨੇ ਕਿਹਾ। ਐਤਵਾਰ ਨੂੰ ਉਹ ਸਵੇਰੇ ਹੀ ਆਪਣੇ ਮੋਟਰਸਾਈਕਲ ਤੇ ਜਰਗ ਪਹੁੰਚ ਗਿਆ। ਘਰ ਜਾ ਕੇ ਮਾਮੇ ਮਾਮੀ ਨੂੰ ਮੱਥਾ ਟੇਕਿਆ ਤੇ ਵੱਡੇ ਭਰਾ ਦੇ ਗਲ ਲੱਗ ਕੇ ਮਿਲਿਆ। ਉਸ ਦੇ ਭਤੀਜੇ ਗਮਦੂਰ ਸਿੰਘ ਨੇ ਆ ਕੇ ਫਤਿਹ ਬੁਲਾਈ। ਸਤਿ ਸ੍ਰੀ ਅਕਾਲ ਚਾਚਾ ਜੀ। ਸਤਿ ਸ੍ਰੀ ਅਕਾਲ, ਉਸਨੇ ਉਸ ਦੀ ਸਤਿ ਸ੍ਰੀ ਅਕਾਲ ਦਾ ਉੱਤਰ ਦਿੰਦਿਆਂ ਆਖਿਆ। ਫਿਰ ਗਮਦੂਰ ਨੂੰ ਆਪਣੇ ਨਾਲ ਹੀ ਮੰਜੇ ਤੇ ਬਿਠਾਉਂਦਿਆਂ ਕਿਹਾ, ਗਮਦੂਰ, ਕੀ ਹਾਲ ਆ ਤੇਰਾ? ਮਾਮਾ ਜੀ ਨੇ ਮੈਨੂੰ ਦੱਸਿਆ ਕਿ ਤੂੰ ਪੜ੍ਹਾਈ ਨਹੀਂ ਕਰਦਾ, ਨਾ ਹੀ ਤੂੰ ਖੇਤੀ ਦੇ ਕੰਮ ਧੰਦੇ ਵਿੱਚ ਕੋਈ ਹੱਥ ਵਟਾਉਂਦਾ। ਐਦਾਂ ਫਿਰ ਕਿਵੇਂ ਕੰਮ ਚੱਲੂ? ਦੇਖੋ ਚਾਚਾ ਜੀ, ਪੜ੍ਹ ਲਿਖ ਕੇ ਕੋਈ ਨੌਕਰੀ ਤਾਂ ਮਿਲਦੀ ਹੈ ਨਹੀਂ, ਪਹਿਲਾਂ ਹੀ ਬਥੇਰੇ ਪੜ੍ਹੇ ਲਿਖੇ ਧੱਕੇ ਖਾਂਦੇ ਫਿਰਦੇ ਆ। ਖੇਤੀ ਦਾ ਧੰਦਾ ਕਿਹੜਾ ਸੌਖਾ, ਮਿੱਟੀ ਨਾਲ ਮਿੱਟੀ ਹੋਣਾ ਪੈਂਦਾ। ਇਸ ਲਈ ਮੈਂ ਖੇਤੀ ਵੀ ਨਹੀਂ ਕਰਨੀ, ਉਸਨੇ ਕਿਹਾ। ਥੋੜ੍ਹਾ ਸੋਚ-ਸੋਚ ਕੇ ਪ੍ਰੋਫੈਸਰ ਬੋਲਿਆ, ਚੰਗਾ ਇੰਜ ਕਰ, ਤੂੰ ਤਿਆਰ ਹੋ ਜਾ, ਤੂੰ ਮੇਰੇ ਨਾਲ ਸੁਨਾਮ ਹੀ ਚੱਲ। ਕੰਮ ਤਾਂ ਹੁਣ ਕੋਈ ਨਾ ਕੋਈ ਕਰਨਾ ਹੀ ਆ, ਉੱਥੇ ਜਾ ਕੇ ਸੋਚਾਂਗੇ ਤੈਨੂੰ ਕਿਹੜੇ ਕੰਮ ਧੰਦੇ ਲਾਉਣਾ। ਪਹਿਲਾਂ ਤਾਂ ਉਹ ਸੁਨਾਮ ਚੱਲਣ ਲਈ ਨਾਂਹ ਨੁੱਕਰ ਜਿਹੀ ਕਰਦਾ ਰਿਹਾ, ਪਰੰਤੂ ਜਦੋਂ ਉਸਦੇ ਦਾਦੇ ਨੇ ਥੋੜ੍ਹਾ ਦਬਕਾ ਮਾਰਿਆ, ਉਹ ਆਪਣੇ ਚਾਚੇ ਨਾਲ ਚੱਲਣ ਲਈ ਰਜ਼ਾਮੰਦ ਹੋ ਗਿਆ। ਦੁਪਹਿਰ ਦਾ ਪ੍ਰਸ਼ਾਦਾ ਪਾਣੀ ਛਕ ਕੇ ਉਹ ਸੁਨਾਮ ਆ ਗਏ। ਅਗਲੇ ਦਿਨ ਦੁਪਹਿਰੇ ਸਾਢੇ ਬਾਰਾਂ ਵਜੇ ਦੇ ਲਗਭਗ ਪ੍ਰੋਫੈਸਰ ਨੇ ਆਪਣੀ ਪਤਨੀ ਨੂੰ ਕਿਹਾ, ਘਰ ਵਿੱਚ ਮੇਰਾ ਭਤੀਜਾ ਵੀ ਆਇਆ ਹੋਇਆ, ਬਾਜ਼ਾਰ ਦੇ ਬਿਸਕੁਟ ਆਪਾਂ ਨੂੰ ਬਿਲਕੁਲ ਪਸੰਦ ਨਹੀਂ। ਦੋ ਕਿਲੋ ਆਟਾ, ਇੱਕ ਕਿਲੋ ਦੇਸੀ ਘਿਓ, ਇੱਕ ਕਿਲੋ ਖੰਡ ਤੇ ਡੇਢ ਲੀਟਰ ਦੁੱਧ ਇੱਕ ਡੋਲੂ ਵਿੱਚ ਪਾ ਦਿਓ। ਅਸੀਂ ਚਾਚਾ ਭਤੀਜਾ ਕੋਲ ਖੜ੍ਹ ਕੇ ਬਿਸਕੁਟ ਬਣਵਾ ਲਿਆਉਣੇ ਆ। ਹਾਂ ਜੀ, ਬਿਲਕੁਲ ਠੀਕ ਕਿਹਾ ਜੀ ਤੁਸੀਂ, ਪਤਨੀ ਨੇ ਕਿਹਾ। ਦੁਪਹਿਰੇ ਇੱਕ ਵਜੇ ਉਹ ਦੋਵੇਂ ਚਾਚਾ ਭਤੀਜਾ ਸਾਰਾ ਰਾਸ਼ਨ ਲੈ ਕੇ ਬਿਸਕੁਟ ਬਣਵਾਉਣ ਲਈ ਪੀਰਾਂ ਵਾਲਾ ਗੇਟ ਸੁਨਾਮ ਚਲੇ ਗਏ। ਢਾਈ ਵਜੇ ਤੱਕ ਉਹਨਾਂ ਦੀ ਵਾਰੀ ਆਈ। ਬਿਸਕੁਟ ਤਿਆਰ ਹੁੰਦਿਆਂ ਸਾਢੇ ਤਿੰਨ ਵੱਜ ਗਏ। ਇੱਕ ਤਾਂ ਜੂਨ ਦਾ ਮਹੀਨਾ ਪਹਿਲਾਂ ਹੀ ਤਪਿਆ ਹੋਇਆ ਸੀ, ਉੱਤੋਂ ਬਿਸਕੁਟ ਤਿਆਰ ਕਰਨ ਵਾਲੀ ਭੱਠੀ ਪੂਰੀ ਅੱਗ ਵਰਸਾ ਰਹੀ ਸੀ। ਢਾਈ ਤਿੰਨ ਘੰਟਿਆਂ ਵਿੱਚ ਦੋਵੇਂ ਚਾਚਾ ਭਤੀਜਾ ਪਸੀਨੇ ਨਾਲ ਨੁੱਚੜ ਗਏ। ਭਤੀਜੇ ਨੇ ਆਪਣੇ ਮੂੰਹ ਤੋਂ ਪਸੀਨਾ ਪੂੰਝਦਿਆਂ ਕਿਹਾ, ਚਾਚਾ ਜੀ, ਆਹ ਬਿਸਕੁਟ ਬਣਾਉਣ ਵਾਲਾ ਕੰਮ ਤਾਂ ਬਹੁਤ ਔਖਾ। ਉਹ ਦੇਖੋ, ਬਿਸਕੁਟ ਬਣਾਉਣ ਵਾਲਾ ਭਾਈ ਕਿਵੇਂ ਪਸੀਨੋ ਪਸੀਨੀ ਹੋਇਆ ਪਿਆ। ਉਸਦੇ ਚਾਚੇ ਨੇ ਉਸ ਵੱਲ ਵੇਖਦਿਆਂ ਕਿਹਾ, ਹਾਂ, ਗੱਲ ਤਾਂ ਤੇਰੀ ਠੀਕ ਆ। ਕੱਲ੍ਹ ਤੋਂ ਤੂੰ ਇੱਥੇ ਹੀ ਆਉਣਾ, ਬਿਸਕੁਟ ਬਣਵਾਉਣ ਦਾ ਕੰਮ ਸਿੱਖਣਾ। ਮੈਂ ਇਹਨਾਂ ਨਾਲ ਸਾਰੀ ਗੱਲ ਕਰ ਰੱਖੀ ਆ। ਇਹ ਤੈਨੂੰ ਛੇ ਮਹੀਨਿਆਂ ਵਿੱਚ ਹੀ ਬਿਸਕੁਟ ਬਣਾਉਣ ਵਿੱਚ ਪੂਰਾ ਮਾਹਰ ਕਰ ਦੇਣਗੇ, ਨਾਲੇ ਤਿੰਨ ਹਜ਼ਾਰ ਰੁਪਏ ਮਹੀਨਾ ਤਨਖਾਹ ਦੇਣਗੇ। ਇਹੀ ਤਿੰਨ ਹਜ਼ਾਰ ਰੁਪਏ ਪਿੰਡ ਮਾਮਾ ਜੀ ਤੇ ਤੇਰੇ ਡੈਡੀ ਦੇ ਕੰਮ ਆਉਣਗੇ। ਉਹ ਬਿਸਕੁਟਾਂ ਵਾਲਾ ਪੀਪਾ ਚੁੱਕ ਕੇ ਚੁੱਪਚਾਪ ਮੋਟਰਸਾਈਕਲ ਦੀ ਪਿਛਲੀ ਸੀਟ ਤੇ ਬੈਠ ਗਿਆ। ਘਰ ਪਹੁੰਚਦਿਆਂ ਨੂੰ ਸੁਖਨਾਜ ਨੇ ਦੋਵਾਂ ਨੂੰ ਸਿਕੰਜਵੀ ਦੇ ਭਰੇ ਗਲਾਸ ਦਿੱਤੇ।
ਦਸ ਕੁ ਮਿੰਟ ਬਾਅਦ ਉਸਨੇ ਬੜੇ ਆਤਮ ਵਿਸ਼ਵਾਸ ਨਾਲ ਆਪਣੇ ਚਾਚੇ ਨੂੰ ਕਿਹਾ, ਚਾਚਾ ਜੀ, ਮੈਨੂੰ ਮਾਫ ਕਰ ਦਿਓ। ਮੈਂ ਆਪਣੇ ਪਿੰਡ ਸਕੂਲ ਦੇ ਮੁੰਡਿਆਂ ਦੀ ਗਲਤ ਸੰਗਤ ਵਿੱਚ ਪੈ ਕੇ ਆਪਣੇ ਰਾਹੋਂ ਭਟਕ ਗਿਆ ਸੀ। ਹੁਣ ਮੈਨੂੰ ਸੋਝੀ ਪੈ ਗਈ ਹੈ। ਚਾਚਾ ਜੀ, ਮੈਂ ਤਾਂ ਹੁਣ ਪੜ੍ਹਾਂਗਾ। ਪ੍ਰੋਫੈਸਰ ਨੇ ਉੱਠ ਕੇ ਉਸ ਨੂੰ ਜੱਫੀ ਵਿੱਚ ਘੁੱਟ ਲਿਆ। ਉਹ ਬੋਲਿਆ, ਸ਼ਾਬਾਸ਼, ਮੈਨੂੰ ਪਤਾ ਹੈ ਕਿ ਤੂੰ ਬਹੁਤ ਲਾਇਕ ਮੁੰਡਾ ਹੈ। ਇਹ ਤਾਂ ਤੇਰੀ ਭੈੜੀ ਸੰਗਤ ਨੇ ਤੈਨੂੰ ਲੀਹੋਂ ਲਾਹ ਦਿੱਤਾ ਸੀ। ਇੱਥੇ ਸਾਡੇ ਸੁਨਾਮ ਸ਼ਹਿਰ ਵਿੱਚ ਬਹੁਤ ਹੀ ਵਧੀਆ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਆ। ਮੈਂ ਹੁਣ ਤੇਰਾ ਇੱਥੇ ਹੀ ਦਾਖਲਾ ਕਰਵਾ ਦੇਣਾ। ਅਗਲੇ ਦਿਨ ਸਵੇਰੇ ਉਹ ਦੋਵੇਂ ਚਾਚਾ ਭਤੀਜਾ ਜਰਗ ਨੂੰ ਚੱਲ ਪਏ। ਘਰ ਵੜਦਿਆਂ ਹੀ ਪ੍ਰੋਫੈਸਰ ਨੇ ਆਪਣੇ ਮਾਮੇ ਨੂੰ ਕਿਹਾ, ਲਓ ਮਾਮਾ ਜੀ, ਹੁਣ ਤੁਸੀਂ ਕੋਈ ਫਿਕਰ ਨਾ ਕਰੋ। ਹੁਣ ਮੇਰੇ ਭਤੀਜੇ ਨੇ ਪੜ੍ਹਨ ਦਾ ਮਨ ਬਣਾ ਲਿਆ ਹੈ। ਗਰਮੀ ਦੀਆਂ ਛੁੱਟੀਆਂ ਤੋਂ ਬਾਅਦ ਇਸ ਦਾ ਸਰਟੀਫਿਕੇਟ ਕਟਾ ਕੇ ਇਸ ਨੂੰ ਮੈਂ ਆਪਣੇ ਕੋਲ ਸੁਨਾਮ ਹੀ ਪੜ੍ਹਨ ਲਾ ਦੇਣਾ। ਸ਼ੁਕਰ ਹੈ ਭਾਂਜਿਆ, ਸਾਡੇ ਸਿਰੋਂ ਬੋਝ ਲੱਥਾ। ਨਹੀਂ ਸਾਨੂੰ ਤਾਂ ਦਿਨ ਰਾਤ ਝੋਰਾ ਖਾਈ ਜਾਂਦਾ ਸੀ, ਇਸ ਮੁੰਡੇ ਦਾ ਬਣੂਗਾ ਕੀ? ਸ਼ੁਕਰ ਆ ਪਰਮਾਤਮਾ ਦਾ ਜੋ ਤੂੰ ਰੱਬ ਬਣ ਕੇ ਬੌੜਿਆ, ਮਾਮੇ ਨੇ ਕਿਹਾ। ਉਹ ਕੁਰਸੀ ਤੋਂ ਉੱਠ ਕੇ ਮਾਮੇ ਦੇ ਨਾਲ ਬਾਣ ਦੇ ਮੰਜੇ ਤੇ ਹੀ ਬੈਠ ਗਿਆ। ਮਾਮੇ ਨੇ ਦੋਵੇਂ ਹੱਥ ਫੜ ਕੇ ਆਪਣੇ ਸਿਰ ਉੱਤੇ ਰੱਖਦਿਆਂ ਬੋਲਿਆ, ਮਾਮਾ ਜੀ, ਮੈਂ ਇਹ ਕਿਵੇਂ ਭੁੱਲ ਸਕਦਾ ਹਾਂ ਕਿ ਮੈਂ ਆਪਣੇ ਸਕੂਲ ਦੀਆਂ ਗਰਮੀ ਸਰਦੀ ਦੀਆਂ ਸਾਰੀਆਂ ਛੁੱਟੀਆਂ ਤੁਹਾਡੇ ਕੋਲ ਹੀ ਬਿਤਾਉਂਦਾ ਰਿਹਾ। ਬਹੁਤ ਪਿਆਰ, ਮੋਹ, ਸਨੇਹ ਮੈਨੂੰ ਆਪਣੇ ਨਾਨਕੇ ਘਰ ਵਿੱਚੋਂ ਮਿਲਿਆ। ਉਹ ਤਾਂ ਹਮੇਸ਼ਾ ਮੇਰੇ ਚੇਤੇ ਵਿੱਚ ਵਸਿਆ ਰਹੇਗਾ। ਤੁਸੀਂ ਹੁਣ ਕੋਈ ਫਿਕਰ ਨਹੀਂ ਰੱਖਣਾ। ਕਹਿਣ ਨੂੰ ਤਾਂ ਗਮਦੂਰ ਮੇਰਾ ਭਤੀਜਾ, ਪਰ ਸੱਚ ਜਾਣਿਓ, ਮੈਂ ਗਮਦੂਰ ਤੇ ਹਰਜੋਤ ਵਿੱਚ ਕਦੇ ਕੋਈ ਫਰਕ ਨਹੀਂ ਜਾਣਿਆ। ਬਸ ਅੱਜ ਤੋਂ ਬਾਅਦ ਭਤੀਜੇ ਦੀ ਸਾਰੀ ਜ਼ਿੰਮੇਵਾਰੀ ਮੇਰੀ ਹੈ। ਰੱਬ ਨੇ ਚਾਹਿਆ ਤਾਂ ਮੈਂ ਆਪਣੇ ਸਤਿਕਾਰਯੋਗ ਮਾਮਾ ਜੀ ਨੂੰ ਉਹਨਾਂ ਦਾ ਬਦਲਿਆ ਹੋਇਆ ਪੁੱਤਾ ਵਾਪਸ ਕਰਾਂਗਾ। ਸ਼ਾਬਾਸ਼ ਭਾਈ, ਸ਼ਾਬਾਸ਼ ਤੇਰੇ, ਮੈਨੂੰ ਵੀ ਆਪਣੇ ਭਣੇਵੇਂ ਤੇ ਮਾਣ ਹੈ, ਮਾਮਾ ਬੋਲਿਆ। ਉਸਨੇ ਆਪਣੇ ਚਾਚੇ ਦੇ ਘਰ ਰਹਿ ਕੇ ਤਿੰਨ ਸਾਲ ਵਿੱਚ ਬਾਰ੍ਹਵੀਂ ਮੈਡੀਕਲ ਗਰੁੱਪ ਨਾਲ ਛਿਆਨਵੇਂ ਪ੍ਰਤੀਸ਼ਤ ਅੰਕ ਲੈ ਕੇ ਪਾਸ ਕਰ ਲਈ। ਇਸ ਉਪਰੰਤ ਉਸਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੋਂ ਚਾਰ ਸਾਲਾ ਵੈਟਰਨਰੀ ਡਾਕਟਰ ਦਾ ਕੋਰਸ ਪਹਿਲੇ ਦਰਜੇ ਵਿੱਚ ਪਾਸ ਕਰ ਲਿਆ। ਕੋਰਸ ਪਾਸ ਕਰਨ ਤੋਂ ਇੱਕ ਮਹੀਨੇ ਬਾਅਦ ਹੀ ਉਹ ਬਤੌਰ ਵੈਟਰਨਰੀ ਡਾਕਟਰ ਦੇ ਤੌਰ ਤੇ ਚੁਣਿਆ ਗਿਆ। ਇਸ਼ਾਂਤ ਦੇ ਪੁੱਤਰ ਹਰਜੋਤ ਨੇ ਬਾਰ੍ਹਵੀਂ ਮੈਡੀਕਲ ਗਰੁੱਪ ਵਿੱਚ ਪਾਸ ਕਰਕੇ ਐਮ ਬੀ ਬੀ ਐਸ ਦੀ ਪੜ੍ਹਾਈ ਕਰਨ ਲਈ ਗੌਰਮੈਂਟ ਮੈਡੀਕਲ ਕਾਲਜ ਪਟਿਆਲਾ ਵਿੱਚ ਦਾਖਲਾ ਲੈ ਲਿਆ। ਕਾਲਜ ਵਿੱਚ ਪੜ੍ਹਦਿਆਂ ਚਾਰਾਂ ਸਾਲਾਂ ਦੌਰਾਨ ਉਹ ਯੂਨੀਵਰਸਿਟੀ ਦਾ ਟੌਪਰ ਰਿਹਾ। ਸਰਜਰੀ ਦੇ ਖੇਤਰ ਵਿੱਚ ਐਮ ਡੀ ਦੀ ਪੜ੍ਹਾਈ ਕਰਨ ਲਈ ਉਹ ਗੌਰਮੈਂਟ ਕਾਲਜ ਅੰਮ੍ਰਿਤਸਰ ਚਲਾ ਗਿਆ। ਦੋ ਸਾਲ ਦੀ ਪੜ੍ਹਾਈ ਉਪਰੰਤ ਉਸ ਦੀ ਨਿਯੁਕਤੀ ਬਤੌਰ ਮੈਡੀਕਲ ਅਫਸਰ ਅੰਮ੍ਰਿਤਸਰ ਦੇ ਸਰਕਾਰੀ ਹਸਪਤਾਲ ਵਿੱਚ ਹੋ ਗਈ। ਉਧਰ ਜਰਗ ਵਿੱਚ ਵੈਟਰਨਰੀ ਡਾਕਟਰ ਦੀ ਪੋਸਟ ਕਾਫੀ ਲੰਮੇ ਸਮੇਂ ਤੋਂ ਖਾਲੀ ਪਈ ਸੀ।
ਡਾਕਟਰ ਗਮਦੂਰ ਸਿੰਘ ਨੂੰ ਜੁਆਇਨ ਕਰਵਾਉਣ ਲਈ ਉਸਦੇ ਚਾਚਾ ਪ੍ਰੋਫੈਸਰ ਇਸ਼ਾਂਤ, ਸੁਖਨਾਜ, ਦਾਦਾ ਰਾਮ ਸਿੰਘ ਉਸਦੇ ਨਾਲ ਗਏ। ਇਸ ਪ੍ਰਕਾਰ ਡਾਕਟਰ ਗਮਦੂਰ ਸਿੰਘ ਨੇ ਆਪਣੇ ਪਿੰਡ ਜਰਗ ਵਿਖੇ ਬਤੌਰ ਵੈਟਰਨਰੀ ਡਾਕਟਰ ਜੁਆਇਨ ਕਰ ਲਿਆ। ਮਾਹੌਲ ਨੂੰ ਖੁਸ਼ਗਵਾਰ ਬਣਾਉਣ ਲਈ ਪ੍ਰੋਫੈਸਰ ਨੇ ਹੱਸਦਿਆਂ ਹੋਇਆਂ ਆਪਣੇ ਭਤੀਜੇ ਨੂੰ ਕਿਹਾ, ਡਾਕਟਰ ਗਮਦੂਰ ਸਿੰਘ ਜੀ, ਆ ਜਰਾ ਡਾਕਟਰ ਸਾਹਿਬ ਦੀ ਕੁਰਸੀ ਤੇ ਬੈਠੋ, ਅਸੀਂ ਵੀ ਡਾਕਟਰ ਗਮਦੂਰ ਸਿੰਘ ਨਾਲ ਸੈਲਫੀ ਲੈ ਲਈਏ। ਗਮਦੂਰ ਨੇ ਪਹਿਲਾਂ ਆਪਣੇ ਦਾਦਾ ਜੀ ਦੇ ਤੇ ਚਾਚੀ ਜੀ ਦੇ ਚਰਨ ਸਪਰਸ਼ ਕੀਤੇ, ਫਿਰ ਪ੍ਰੋਫੈਸਰ ਦੇ ਚਰਨਾਂ ਤੇ ਨਮਸਕਾਰ ਕਰਦਿਆਂ ਬੋਲਿਆ, ਚਾਚਾ ਜੀ, ਇਹ ਸਭ ਤਾਂ ਤੁਹਾਡੇ ਤੇ ਸਤਿਕਾਰਯੋਗ ਚਾਚੀ ਜੀ ਦੇ ਉਪਕਾਰਾਂ ਦਾ ਪ੍ਰਤੀਫਲ ਹੈ, ਵਰਨਾ ਮੈਂ ਤਾਂ ਆਪਣੇ ਰਾਹ ਤੋਂ ਭਟਕ ਗਿਆ ਸਾਂ। ਅੱਜ ਨੂੰ ਨਸ਼ਿਆਂ ਦੀ ਭੇਂਟ ਚੜ੍ਹ ਕੇ ਆਪਣਾ ਸਾਰਾ ਘਰ ਉਜਾੜ ਲੈਣਾ ਸੀ, ਆਪ ਵੀ ਕਿਧਰੇ ਮਰ ਮੁੱਕ ਜਾਣਾ ਸੀ। ਉਸ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਪ੍ਰੋਫੈਸਰ ਬੋਲਿਆ, ਝੱਲਿਆ, ਇਸ ਤਰ੍ਹਾਂ ਦੀਆਂ ਦਿਲ ਢਾਊ ਗੱਲਾਂ ਮੂੰਹੋਂ ਨਹੀਂ ਕੱਢੀਦੀਆਂ। ਇਹ ਤਾਂ ਮੇਰੇ ਨਾਨਕਿਆਂ ਦਾ ਮੋਹ ਹੀ ਸੀ। ਮਾਮੇ ਰਾਮ ਸਿੰਘ ਦੇ ਹੁਕਮ ਨੂੰ ਮੰਨਦਿਆਂ ਮੈਂ ਤੈਨੂੰ ਆਪਣੇ ਕੋਲ ਸੁਨਾਮ ਲੈ ਗਿਆ। ਤੂੰ ਵੀ ਆਪਣੀ ਧੁਨ ਦਾ ਪੱਕਾ ਰਿਹਾ, ਫਿਰ ਪਿੱਛੇ ਮੁੜ ਕੇ ਤੂੰ ਵੀ ਨਹੀਂ ਦੇਖਿਆ, ਸਗੋਂ ਸਖਤ ਮਿਹਨਤ ਕਰਦਾ ਕਰਦਾ ਅੱਗੇ ਹੀ ਅੱਗੇ ਵਧਦਾ ਗਿਆ। ਉਸ ਮਿਹਨਤ ਦੀ ਬਦੌਲਤ ਹੀ ਅੱਜ ਇਹ ਖੁਸ਼ੀਆਂ ਵਾਲਾ ਭਾਗਾਂ ਭਰਿਆ ਦਿਨ ਚੜ੍ਹਿਆ। ਮਾਮੇ ਰਾਮ ਨੇ ਆਪਣੇ ਪੋਤਰੇ ਡਾਕਟਰ ਗਮਦੂਰ ਸਿੰਘ ਨੂੰ ਫੜ ਕੇ ਡਾਕਟਰ ਦੀ ਕੁਰਸੀ ਤੇ ਬਿਠਾਇਆ। ਪ੍ਰੋਫੈਸਰ ਨੇ ਆਪਣੇ ਮੋਬਾਈਲ ਫੋਨ ਨਾਲ ਸੈਲਫੀ ਲਈ। ਜੁਆਇਨਿੰਗ ਉਪਰੰਤ ਮੁਸਕਰਾਉਂਦਿਆਂ ਹੋਇਆਂ ਸੁਖਨਾਜ ਸਾਰਿਆਂ ਦਾ ਲੱਡੂਆਂ ਨਾਲ ਮੂੰਹ ਮਿੱਠਾ ਕਰਵਾਉਣ ਲੱਗ ਪਈ। ਸੋ ਇਹ ਸੀ ਕਹਾਣੀ ਨਾਨਕਿਆਂ ਦਾ ਮੋਹ। ਤੁਹਾਨੂੰ ਕਿਵੇਂ ਦੀ ਲੱਗੀ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸਿਓ। ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਦੋਸਤਾਂ ਨਾਲ, ਤੇ ਚੈਨਲ ਨੂੰ ਵੀ ਜੇਕਰ ਨਹੀਂ ਸਬਸਕ੍ਰਾਈਬ ਕੀਤਾ ਤਾਂ ਜਲਦੀ ਜਲਦੀ ਕਰ ਲਵੋ। ਬਾਕੀ ਦੀਆਂ ਕਹਾਣੀਆਂ ਵੀ ਚੈਨਲ ਪਰ ਜਾ ਕੇ ਜ਼ਰੂਰ ਸੁਣਿਓ, ਉਮੀਦ ਹੈ ਤੁਹਾਨੂੰ ਵੀ ਬਹੁਤ ਪਸੰਦ ਆਉਣਗੀਆਂ। ਇਹ ਕਹਾਣੀ ਸੁਣਨ ਲਈ, ਆਪਣਾ ਵਕਤ ਦੇਣ ਲਈ ਬਹੁਤ ਬਹੁਤ ਧੰਨਵਾਦ।